ਕਿ ਜਿਹੜਾ ਵੀ ਨਸ਼ਾ ਸਮਗਲਰ ਨੇ ਜਾਂ ਜੋ ਵੀ ਚੋਰੀਆਂ ਹੋਰੀਆਂ ਨੇ ਉਹਨਾਂ ਖਿਲਾਫ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਜਿਹੜੇ ਬੁਲੇਟ ਮੋਟਰਸਾਈਕਲ ਨੇ ਜਿਨ੍ਹਾਂ ਜਿਹੜੇ ਪਟਾਕਾ ਮਾਰਦੇ ਨੇ ਅਸੀਂ ਉਹਨਾਂ ਨੂੰ ਬੰਡ ਕਰਾਂਗੇ ਅਤੇ ਜਿਹੜੇ ਮਕੈਨਿਕ ਨੇ ਜਿਹੜੇ ਆਪਣਾ ਸਲੈਂਸਰ ਬਿੱਟ ਕਰਦੇ ਨੇ ਉਹ ਵੀ ਸਾਵਧਾਨ ਹੋ ਜਾਣ ਜੇ ਸਾਨੂੰ ਕਿਸੇ ਵੱਲੋਂ ਕੋਈ ਸ਼ਿਕਾਇਤ ਆ ਗਈ ਤਾਂ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਦੂਜਾ ਮੈਂ ਸ਼ਹਿਰ ਵਾਸੀਆਂ ਨੂੰ ਅਪੀਲ ਕਰਦਾ ਕਿ ਪੁਲਿਸ ਦਾ ਪੂਰਾ ਸਾਥ ਦਿੱਤਾ ਜਾਵੇ ਸਹੀ ਇਨਫੋਰਮੇਸ਼ਨ ਦਿੱਤੀ ਜਾਵੇ ਅਤੇ ਜਿੱਥੇ ਵੀ ਕੋਈ ਕ੍ਰੂਸ਼ੀਅਲ ਪੁਆਇੰਟਸ ਹੈਗੇ ਨੇ ਜਿੱਥੇ ਵਹੀਕਲ ਜ਼ਿਆਦਾ ਕਰਦੇ ਹੋਣ ਉਥੇ ਕੈਮਰਾਜ਼ ਇੰਸਟਾਲ ਕਰਨੇ ਜ਼ਰੂਰੀ ਨੇ ਜਿੱਥੇ ਕੋਈ ਨਸ਼ਾ ਵੇਚਦਾ ਹੋਵੇ ਜਾਂ ਕੋਈ ਬੰਦਾ ਨਸ਼ਾ ਕਰਦਾ ਹੋਵੇ ਉਸ ਦੀ ਇਨਫੋਰਮੇਸ਼ਨ ਦਿੱਤੀ ਜਾਵੇ ਕਿਉਂਕਿ ਜਿਹੜਾ ਨਸ਼ਾ ਹੈ ਉਹ ਆਪਣੇ ਸਮਾਜ ਨੂੰ ਖਾਈ ਜਾ ਰਿਹਾ ਹੈ ਨਸ਼ੇ ਦੇ ਨਾਲ ਨਾਲ ਬਹੁਤ ਸਾਰੇ ਕ੍ਰਾਈਮ ਇੱਕ ਦੂਜੇ ਨਾਲ ਜੁੜੇ ਹੋਏ ਨੇ ਜਿਹੜਾ ਇੱਕ ਨਸ਼ੇੜੀ ਹੈ ਉਹ ਕੰਮ ਨਹੀਂ ਕਰਦਾ ਪਰ ਉਸ ਨੂੰ ਨਸ਼ਾ ਤਾਂ ਚਾਹੀਦਾ ਹੈ ਨਾ ਕਿਉਂਕਿ ਉਹ ਆਦੀ ਹੈ ਨਸ਼ਾ ਕਰਨ ਦਾ ਅਗਰ ਉਸ ਨੂੰ ਉਹ ਕੰਮ ਨਹੀਂ ਕਰਦਾ ਉਸ ਨੂੰ ਨਸ਼ਾ ਡੇਲੀ ਚਾਹੀਦਾ ਹੈ ਤਾਂ ਉਹ ਕੀ ਕਰਦਾ ਚੋਰੀਆਂ ਕਰਦਾ ਹੈ ਉਹ ਸਨੈਚਿੰਗ ਕਰਦਾ ਜਿਸ ਦੇ ਨਾਲ ਸਾਡਾ ਕ੍ਰਾਈਮ ਵਧ ਰਿਹਾ ਹੈ ਇਸ ਲਈ ਸਭ ਤੋਂ ਵੱਡੀ ਚੀਜ਼ ਇਹ ਹੈ ਕਿ ਜਿਹੜੇ ਨਸ਼ਾ ਸਮਗਲਰ ਨੇ ਜਾਂ ਨਸ਼ਾ ਕਰਨ ਵਾਲੇ ਨੇ ਉਹਨਾਂ ਤੇ ਅਸੀਂ ਨੱਥ ਪਾਵਾਂਗੇ ਤੇ ਮੈਂ ਪੂਰੇ ਵਿਸ਼ਵਾਸ ਨਾਲ ਕਹਿੰਦਾ ਤੇ ਤੁਸੀਂ ਸ਼ਹਿਰ ਵਾਸੀਆਂ ਨੂੰ ਪੂਰੀ ਅਮਨ ਸ਼ਾਂਤੀ ਦਾ ਮਾਹੌਲ ਦੇਵਾਂਗੇ ਤੁਸੀਂ ਸੱਚਵੇਂ ਰੱਖੜੀ ਦਾ ਤਿਹਾਰਾ ਥਾਂ ਥਾਂ ਪੀ ਲੱਗੀ ਹੋਈ ਹੈ ਸ਼ਹਿਰ ਕੋਈ ਲੋਕ ਕੋਈ ਦਸਨੀ ਕੀ ਤੇ ਨਹੀਂ ਕਰਤ ਰਹੇ ਇਸ ਦੇ ਰਿਕਾਰਡਿੰਗ ਮੈਂ ਆਪਣੇ ਸਟਾਫ ਨਾਲ ਗੱਲ ਕੀਤੀ ਹੈ ਅਸੀਂ ਗਸ਼ਤ ਵਧਾ ਰਹੇ ਹਾਂ ਤੇ ਜਿੱਥੇ ਵੀ ਕਿਤੇ ਸਾਨੂੰ ਲੱਗੂਗਾ ਮਹਿਸੂਸ ਹੋਊਗਾ ਅਸੀਂ ਨਾਕੇ ਵੀ ਲਗਵਾਵਾਂਗੇ ਤੇ ਜਿਹੜੇ ਮੋਟਰਸਾਈਕਲ ਬਿਨਾਂ ਨੰਬਰ ਪਲੇਟ ਤੋਂ ਘੁੰਮ ਰਹੇ ਨੇ ਅਗਰ ਕੋਈ ਵੀ ਮੋਟਰਸਾਈਕਲ ਦਿਖੇਗਾ ਅਸੀਂ ਉਸ ਨੂੰ ਬੌਂਡ ਕਰਾਂਗੇ ਤੇ ਜੋ ਵੀ ਬਣਦਾ ਚਲਾਨ ਹੈਗਾ ਜਾਂ ਕਾਨੂੰਨੀ ਕਾਰਵਾਈ ਹੈਗੀ ਉਹ ਕਰਾਂਗੇ ਅਸੀਂ ਸਾਰ ਇੱਕ ਸਾਈਬਰ ਕ੍ਰਾਈਮ ਬਹੁਤ ਹੋ ਰਿਹਾ ਹੈਗਾ ਜਿਹਦੇ ਵਿੱਚ ਮੋਬਾਈਲ ਦੇ ਉੱਪਰ ਠੱਗੀਆਂ ਹੋ ਰਹੀਆਂ ਨੇਗੀਆਂ ਕਾਫੀ ਪਾਈਆਂ ਨੇਗੇ ਪਿੱਛੇ ਜੀ ਉਹਦੇ ਉੱਪਰ ਤੁਸੀਂ ਜਾਣਾ ਚਾਹੋਗੇ ਦੇਖੋ ਜੀ ਸਾਈਬਰ ਕ੍ਰਾਈਮ ਦੇ ਉੱਤੇ ਮੈਂ ਇਹ ਕਹਿਣਾ ਜਾਊਂਗਾ ਜਿਹੜਾ ਵੀ ਆਮ ਨਾਗਰਿਕ ਹੈ ਇਹ ਉਸਦੀ ਖੁਦ ਦੀ ਜ਼ਿੰਮੇਵਾਰੀ ਹੈ ਇੱਕ ਤਾਂ ਉਹ ਆਪਣੇ ਜਿਹੜਾ ਮੋਬਾਈਲ ਨੰਬਰ ਹੈਗਾ ਆਪਣਾ ਉਹ ਆਧਾਰ ਕਾਰਡ ਨਾਲ ਲਿੰਕ ਹੋਣਾ ਚਾਹੀਦਾ ਹੈ ਸਰਕਾਰ ਕਰ ਲਿਏ ਕਿ ਵੀ ਜਿਹੜਾ ਤੁਹਾਡਾ ਮੋਬਾਈਲ ਨੰਬਰ ਆਧਾਰ ਕਾਰਡ ਨਾਲ ਲਿੰਕ ਹੋਵੇ ਤੇ ਤੁਹਾਡੇ ਪੈਨ ਕਾਰਡ ਨਾਲ ਲਿੰਕ ਹੋਵੇ ਆਧਾਰ ਕਾਰਡ ਤਾਂ ਜੋ ਜਦੋਂ ਵੀ ਤੁਹਾਡੇ ਬੈਂਕ ਦੇ ਵਿੱਚ ਕੋਈ ਵੀ ਗੱਲਬਾਤ ਕੋਈ ਵੀ ਸਟੇਟਮੈਂਟ ਕੋਈ ਵੀ ਛੇਓ ਹੀਰਾ ਫੇਰੀਆ ਕੁਝ ਵੀ ਹੁੰਦਾ ਹੈ ਕੋਈ ਵੀ ਨੋਟੀਫਿਕੇਸ਼ਨ ਉਹ ਤੁਹਾਡੇ ਫੋਨ ਤੇ ਆਵੇ ਅਗਰ ਇਸ ਤਰ੍ਹਾਂ ਤੁਸੀਂ ਕਰੋਗੇ ਤਾਂ ਜਿਹੜੇ ਸਾਈਬਰ ਕ੍ਰਾਈਮ ਹੈ ਕਿਤੇ ਨਾ ਕਿਤੇ ਘੱਟ ਜਾਏਗਾ ਤੇ ਜਦੋਂ ਵੀ ਕੋਈ ਇਨਫੋਰਮੇਸ਼ਨ ਜਾਂ ਕੋਈ OTP ਜਾਂ ਕੋਈ ਵੀ ਲਿੰਕ ਕਿਸੇ ਨੂੰ ਆਉਂਦਾ ਹੈ ਉਸ ਦੀ ਜਾਣਕਾਰੀ ਤੁਰੰਤ ਪੁਲਿਸ ਨੂੰ ਦਿਓ ਤਾਂ ਜੋ ਜੇ ਇਹ ਇਨਫੋਰਮੇਸ਼ਨ ਸਾਨੂੰ ਟਾਈਮਲੀ ਮਿਲਦੀ ਹੈ ਤਾਂ ਜਿਹੜਾ ਅੱਗੇ ਜਿਹੜਾ ਇਹ ਕਰਾਇਮ ਹੈਗਾ ਇਹ ਹੁਣੋਂ ਵਾਰ ਜਾਂਦਾ ਹੈ